ਕਾਵਾਂ ਸੁਣ ਕਾਵਾਂ, ਲਿਖੀ ਅਰਜ਼ੀ ਹੱਥ ਫੜਾਵਾਂ। ਕਾਵਾਂ ਸੁਣ ਕਾਵਾਂ ਵੇ, ਲਿਖੀ ਅਰਜ਼ੀ ਹੱਥ ਫੜਾਵਾਂ। ਵੇ ਕਹਿ ਦੇ ਉਸ ਡਾਢੇ ਰੱਬ ਨੂੰ, ਵੇ ਕਹਿ ਦੇ ਉਸ ਡਾਢੇ ਰੱਬ ਨੂੰ, ਦੂਰ ਕਰੀਂ ਨਾ ਧੀਆਂ ਤੋਂ ਮਾਵਾਂ। ਕਾਵਾਂ ਸੁਣ ਕਾਵਾਂ, ਲਿਖੀ ਅਰਜ਼ੀ ਹੱਥ ਫੜਾਵਾਂ। ਕਾਵਾਂ ਸੁਣ ਕਾਵਾਂ, ਲਿਖੀ ਅਰਜ਼ੀ ਹੱਥ ਫੜਾਵਾਂ। ਸੁਣ ਕਾਵਾਂ, ਲਿਖੀ ਅਰਜ਼ੀ ਹੱਥ ਫੜਾਵਾਂ। ਕਾਵਾਂ ਸੁਣ ਕਾਵਾਂ, ਲਿਖੀ ਅਰਜ਼ੀ ਹੱਥ ਫੜਾਵਾਂ। ਵੇ ਕਹਿ ਦੇ ਉਸ ਡਾਢੇ ਰੱਬ ਨੂੰ, ਵੇ ਕਹਿ ਦੇ ਉਸ ਡਾਢੇ ਰੱਬ ਨੂੰ, ਦੂਰ ਕਰੀਂ ਨਾ ਧੀਆਂ ਤੋਂ ਮਾਵਾਂ। ਕਾਵਾਂ ਸੁਣ ਕਾਵਾਂ, ਲਿਖੀ ਅਰਜ਼ੀ ਹੱਥ ਫੜਾਵਾਂ।